ਕੰਡੇ ਲੱਗ ਜਾਣਗੇ ਬੈਦ ਸਾਹਿਬ, ਆ ਕੀ ਪੱਤੇ ਤੋੜ ਤੋੜ ਖਾਈ ਜਾਂਦੇ ਹੋ? ਰੋਟੀ ਰੋਟੀ ਖਵਾ ਦਿੰਦੇ ਆ ਤਾਂ ਬੇਰ ਵੀ ਨਹੀਂ ਹੈਗੇ, ਤੁਸੀਂ ਪੱਤੇ ਖਾਈ ਜਾਂਦੇ ਹੋ, ਕੀ ਗੱਲ ਆ?
ਉਹ ਹੰਟਰ ਸਾਹਿਬ, ਇਹ ਬੇਰੀ ਨਹੀਂ, ਇਹ ਬਹੁਤ ਜ਼ਿਆਦਾ ਇਹ ਚ ਗੁਣ ਨੇ, ਆਮ ਪੱਤੇ ਨਹੀਂ ਹੈਗੇ। ਇਹ ਬਹੁਤ ਜ਼ਿਆਦਾ ਦਵਾਈਆਂ ਦੇ ਵਿੱਚ ਵਰਤੇ ਜਾਂਦੇ ਨੇ ਹਜ਼ਾਰਾਂ ਸਾਲ ਤੋਂ ਆਯੁਰਵੇਦ ਦੇ ਵਿੱਚ। ਜਿਨ੍ਹਾਂ ਲੋਕਾਂ ਨੂੰ ਬਾਥਰੂਮ ਦੇ ਵਿੱਚ, ਪਿਸ਼ਾਬ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਚਾਹੇ ਲੇਡੀਜ਼ ਨੂੰ ਚਾਹੇ ਜੈਂਟਸ ਨੂੰ, ਉਹ ਇਹਦੇ ਪੱਤੇ ਖਾ ਸਕਦੇ ਨੇ ਤੇ ਉਹਦੇ ਨਾਲ ਠੀਕ ਹੋ ਜੂ। ਕਈ ਲੋਕਾਂ ਦੇ ਪਸ ਸੈੱਲ ਵੱਧ ਜਾਂਦੇ ਆ, ਯਾਨੀ ਕਿ ਪਿਸ਼ਾਬ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਇਹ ਯੂਰੀਨ ਦਾ ਟੈਸਟ ਹੈ, ਕਰਵਾ ਸਕਦੇ ਨੇ। ਤਾਂ ਉਹਦੇ ਵੀ ਇਹ ਪੱਤੇ ਖਾ ਸਕਦੇ ਹੋ ਬੇਰੀ ਦੇ, ਬਿਲਕੁਲ ਠੀਕ ਹੋ ਜੂ।
ਨਹੀਂ, ਇਹ ਤਾਂ ਝਾੜੀ ਬੇਰੀ ਹੈ।
ਝਾੜੀ ਬੇਰੀ ਦੇ ਗੁਣ ਕਰਦੇ ਆ ਆਪਾਂ, ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਜਿਨ੍ਹਾਂ ਲੋਕਾਂ ਨੂੰ ਮਰਦਾਨਾ ਕਮਜ਼ੋਰੀ ਆ, ਦੀਵਾਲੀ ਤੋਂ ਪਹਿਲਾਂ ਹੀ ਆਪਣੇ ਪਟਾਕੇ ਖਤਮ ਕਰੀ ਬੈਠੇ ਨੇ। ਤੁਸੀਂ ਕਹੋਗੇ ਕੀ ਗੱਲ ਕਰੀ ਜਾਂਦਾ, ਇਹ ਗੱਲ ਬਿਲਕੁਲ ਸੱਚੀ ਆ। ਅੱਜ ਕੱਲ ਲੋਕ ਉਮਰ ਤੋਂ ਪਹਿਲਾਂ ਹੀ ਬੁੱਢੇ ਹੋਈ ਜਾਂਦੇ ਨੇ, ਨੌਜਵਾਨਾਂ ਦੇ ਵਿੱਚ ਤਾਕਤ ਨਹੀਂ ਹੈਗੀ, ਬਿਲਕੁਲ ਖਤਮ ਤੇ ਖੱਸੀ ਵਾਲਾ ਹੀ ਕੰਮ ਹੋਇਆ ਪਿਆ। ਹੰਟਰ ਸਾਹਿਬ, ਬਹੁਤ ਲੋਕ ਸਾਡੇ ਕੋਲੇ ਆਉਂਦੇ ਨੇ। ਇਹਦੀ ਜਿਹੜੀ ਜੜ ਹੈ, ਇਹਦੀ ਜੜ ਦੇ ਵਿੱਚ, ਬੇਰੀ ਦੇ ਜੜ ਦੇ ਵਿੱਚ, ਝਾੜੀ ਵਾਲੀ ਬੇਰੀ ਦੇ ਵਿੱਚ ਬਹੁਤ ਵੱਡੇ ਗੁਣ ਨੇਗੇ। ਤੇ ਬਾਕੀ ਇਹ ਜਿਹਦੇ ਗਲ ਦੇ ਵਿੱਚ ਖਰਾਸ਼ ਹੋ ਜੇ ਤਾਂ ਉਹਦੇ ਲਈ ਵੀ ਬਹੁਤ ਜ਼ਿਆਦਾ ਵਧੀਆ, ਤੁਸੀਂ ਸਵੇਰੇ ਇਹਦੇ ਪੱਤੇ ਚੱਬ ਸਕਦੇ ਹੋ। ਬਾਕੀ ਇਹਦੀ ਜਿਹੜੀ ਤਸੀਰ ਹੈ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ, ਇਨਫੈਕਸ਼ਨ ਨੂੰ ਖਤਮ ਕਰਦੀ ਹੈ। ਜਿਹੜੇ ਇਹਦੇ ਬੇਰ ਲੱਗਦੇ ਨੇ ਬੇਰੀ ਦੇ, ਉਹ ਵੀ ਬਹੁਤ ਜ਼ਿਆਦਾ ਵਧੀਆ ਨੇ। ਉਹਨਾਂ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਜ਼ਿੰਕ, ਪੋਟਾਸ਼ੀਅਮ, ਨਾਲੇ ਬਾਕੀ ਸਿਹਤ ਨੂੰ ਹੈਲਦੀ ਰੱਖਦਾ, ਮੋਟਾਪਾ ਵੀ ਘਟਾਉਂਦਾ। ਬਾਕੀ ਜੇ ਤੁਸੀਂ ਬੇਰੀ ਦੇ ਬੇਰ ਖਾ ਸਕਦੇ ਹੋ ਇਹਦੇ, ਝਾੜੀ ਵਾਲੀ ਬੇਰੀ ਦੇ।
ਇਹ ਇਸੇ ਬੇਰੀ ਦੇ ਜਾਂ ਸਾਰੀਆਂ ਝਾੜੀਆਂ ਬੇਰੀਆਂ ਦੇ?
ਨਹੀਂ ਨਹੀਂ, ਇਸੇ ਬੇਰੀ ਦੇ। ਇਹ ਖਾਸ ਕਰਕੇ ਇਹ ਰਾਜਸਥਾਨ ਦੇ ਵਿੱਚ ਅਸੀਂ ਆਏ ਹੋਏ ਆ, ਇੱਥੇ ਹੀ ਮਿਲਦੇ ਨੇ ਇਹ।
ਇੱਥੇ ਆਉਣਾ ਪਊ ਅਗਲੇ ਨੂੰ ਖਾਣ।
ਇਹ ਆਮ ਰਾਜਸਥਾਨ ਦੇ ਵਿੱਚ ਹੀ ਮਿਲਦੇ ਆ।
ਨਹੀਂ, ਹੁਣ ਜਿਵੇਂ ਕਿਤੇ ਕਿਤੇ ਆਪਣੇ ਪੰਜਾਬ 'ਚ ਵੀ ਕਿਤੇ ਨਾ ਕਿਤੇ ਮਿਲ ਜਾਂਦੀ ਹੁੰਦੀ ਹੈ, ਜੇ ਉੱਥੇ ਖਾ ਲੇ, ਮਤਲਬ ਆਹੀ ਖਾਣੀ ਆ ਕੁੱਲ ਮਿਲਾ ਕੇ ਝਾੜੀਏ।
ਝਾੜੀ ਵਾਲੀ ਬੇਰੀ ਖਾਣੀ ਹੈ ਜਿਹੜੀ ਬਿਆਬਾਨ ਦੇ ਵਿੱਚ ਹੋਵੇ, ਕਾਫੀ ਪੁਰਾਣੀ ਹੋਵੇ।
ਠੀਕ ਹੈ।
ਜਿਹੜੀ ਆਮ ਮਤਲਬ ਲੇਟੈਸਟ ਖੜੀ ਹੁੰਦੀ ਹੈ ਜਾਂ ਨਵੀਂ ਖੜੀ ਹੁੰਦੀ ਹੈ, ਉਹਦੇ ਨਾ ਖਾਇਓ। ਜਿੰਨਾ ਇਹ ਫਾਇਦਾ ਕਰੂਗੀ ਓਨਾ ਉਹ ਨਹੀਂ ਕਰਦੀ ਹੈਗੀ। ਉਹ ਕਰੂ ਤਾਂ ਸਹੀ ਪਰ ਘੱਟ ਕਰੂ, ਇਹ ਜ਼ਿਆਦਾ ਕਰਦੀ ਹੈ ਝਾੜੀ ਬੇਰੀ। ਇਹਦੇ ਬਹੁਤ ਜ਼ਿਆਦਾ ਬੇਰ ਵੀ ਬਹੁਤ ਜ਼ਿਆਦਾ ਸਵਾਦ ਨੇ, ਹੈਲਥੀ ਹੁੰਦੇ ਨੇ ਸਿਹਤ ਲਈ, ਸਾਰਿਆਂ ਨੂੰ ਖਾਣੇ ਚਾਹੀਦੇ ਨੇ। ਅੱਗੇ ਅਸੀਂ ਛੋਟੇ ਹੁੰਦੇ ਵੀ ਇਹ ਬੇਰ ਖਾਂਦੇ ਹੁੰਦੇ ਸੀਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ। ਜੇ ਤੁਹਾਨੂੰ ਵੀ ਕੋਈ ਵੀ ਮਰਦਾਨਾ ਕਮਜ਼ੋਰੀ ਆ, ਧਾਤ ਆ, ਸੁਪਨ ਦੋਸ਼ ਆ, ਟਾਈਮਿੰਗ ਦੇ ਵਿੱਚ ਪ੍ਰੋਬਲਮ ਹੈ, ਇੱਕ ਵਾਰੀ ਕਰ ਲੈਂਦੇ ਹੋ ਦੁਬਾਰਾ ਜੀ ਨਹੀਂ ਕਰਦਾ, ਜਾਂ ਜਿੰਨਾ ਚਿਰ ਦਵਾਈਆਂ ਖਾਂਦੇ ਰਹਿੰਦੇ ਓਨਾ ਟਾਈਮ ਹੀ ਅਸਰ ਰਹਿੰਦਾ, ਮਤਲਬ ਦੂਜੇ
ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਸੈਕਸ ਸੰਬੰਧੀ ਕੋਈ ਵੀ ਸਮੱਸਿਆ ਹੈਗੀ ਹੈ।
ਹਾਂ, ਜਾਂ ਕੋਈ ਵੀ ਸਮੱਸਿਆ ਹੈਗੀ, ਜਾਂ ਗੋਡੇ, ਸ਼ੂਗਰ, ਬਵਾਸੀਰ, ਕਬਜ਼, ਖਾਜ, ਦਾਦ, ਚੰਬਲ, ਤਾਂ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਆਪਣੇ ਕੋਲੇ ਪੱਕਾ ਹਰ ਚੀਜ਼ ਦਾ ਇਲਾਜ ਹੈਗਾ।
ਗੋਡੇ, ਮੋਢੇ, ਦੇਸੀ ਤਰੀਕਿਆਂ ਦੇ ਨਾਲ।
ਦੇਸੀ ਤਰੀਕੇ ਨਾਲ 100% ਆਯੁਰਵੈਦਿਕ ਆ, ਸ਼ੁੱਧ ਜੜੀ ਬੂਟੀ।
ਘਰੇ ਬੈਠੇ ਦਵਾਈ ਭੇਜ ਦਿੰਦੇ ਹੋ?
ਹਾਂਜੀ ਹਾਂਜੀ, ਜਿੱਥੇ ਮਰਜ਼ੀ ਦੇਸਾਂ ਵਿਦੇਸਾਂ ਦੇ ਵਿੱਚ ਵੀ ਤੁਸੀਂ ਮੰਗਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆ, 500 ਰੁਪਏ ਦੇ ਵਿੱਚ ਤੁਸੀਂ ਬੁੱਕ ਕਰਵਾਓ ਤੇ ਬਾਕੀ ਪੈਸੇ ਘਰੇ ਆਉਣ ਤੇ ਦੇਣੇ ਆ।
ਠੀਕ ਹੈ, ਠੀਕ ਹੈ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਵੈਦ ਸਾਹਿਬ ਬਹੁਤ ਜਾ ਜਾ ਕੇ ਹੁਣ ਅੱਜ ਰਾਜਸਥਾਨ ਦੇ ਵਿੱਚ ਆਏ ਹੋਏ ਨੇ ਤੇ ਜੜੀਆਂ ਬੂਟੀਆਂ ਇਕੱਠੀਆਂ ਕਰਨ ਆਏ ਹੋਏ ਨੇ। ਤੇ ਤੁਸੀਂ ਵੀ ਅਗਰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਾਲ ਜੂਝ ਰਹੇ ਹੋ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਸਾਕਾ ਸੰਬੰਧੀ ਜੂਝ ਰਿਹਾ ਹੈ, ਤਾਂ ਇਸ ਵੀਡੀਓ ਨੂੰ ਉਸ ਤੱਕ ਸ਼ੇਅਰ ਕਰੋ ਤੇ ਵੈਦ ਸਾਹਿਬ ਤੋਂ ਦਵਾਈ ਤੁਸੀਂ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਲਓ।